ਸਿੰਘ ਈਟੀਓ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ।
ਅੱਜ ਪਿੰਡ ਗਹਿਰੀ ਮੰਡੀ ਵਿਖੇ ਜਿਹੜੀ ਗਰਾਊਂਡ ਬਣਾ ਰਹੇ ਜੀ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਬਹੁਤ ਸੁਭਾਗਾ ਭਰਿਆ ਦਿਨ ਆ ਜੀ। ਅੱਜ ਜਿਹੜਾ ਗਰਾਊਂਡ ਦਾ ਜਿਹੜਾ ਅਸੀਂ ਪਿਛਲੇ ਸਮੇਂ ਤੋਂ ਚੱਲ ਰਿਹਾ ਕੰਮ ਜਿਹੜਾ ਵਾ, ਉਹ ਅੱਜ ਜਿਹੜਾ ਵਾ ਥੋੜ੍ਹੀ ਜਿਹੀ ਗਾਰ ਥੱਲੇ ਜਮ੍ਹਾਂ ਹੋਈ ਸੀ, ਉਹਦਾ ਕਰਕੇ ਜਿਹੜਾ ਵਾ ਉਹਨੂੰ ਸੁਕਾਇਆ ਜਾ ਰਿਹਾ ਸੀ। ਉਹ ਹੁਣ ਇਹਨਾਂ ਨੇ PWD department ਨੇ ਜਿਹੜਾ ਵਾ ਉਹ 12 ਕਿੱਲੇ ਦਾ ਜਿਹੜਾ ਵਾ ਉਹ ਕਿਸੇ ਆਪਣਾ ਵੱਲੇ ਦੇ ਨੇੜੇ ਕੋਈ ਜਗ੍ਹਾ ਲੈ ਕੇ ਉੱਥੋਂ ਮਿੱਟੀ ਪੁੱਟਣ ਦਾ ਕੰਮ ਜਿਹੜਾ ਸਟਾਰਟ ਕੀਤਾ ਵਾ। ਔਰ ਉਹਦੇ ਨਾਲ ਨਾਲ ਮੈਂ ਇੱਕ ਜਿਹੜੇ ਆ ਸਾਡੇ ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮੰਤਰੀ ਆ, ਜਿਨ੍ਹਾਂ ਨੇ ਬਹੁਤ ਵਧੀਆ ਸੋਚ ਰੱਖਦੇ ਹੋਏ ਗਹਿਰੀ ਮੰਡੀ ਨੂੰ ਜਿਹੜੀ ਆ ਉਹ ਇੱਕ ਵਧੀਆ ਗਰਾਊਂਡ ਦੀ ਜਿਹੜੀ ਆ ਇੱਕ ਜਿਹੜੀ ਆ ਸਕੀਮ ਦੇ ਵਿੱਚ ਲਿਆ ਕੇ ਇਹਨੂੰ ਜਿਹੜੀ ਆ ਇੱਕ ਸੁਵਿਧਾ ਦੇਣ ਦਾ ਜਿਹੜਾ ਕੰਮ ਕੀਤਾ ਵਾ। ਔਰ ਇਸ ਚੀਜ਼ ਦੇ ਨਾਲ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਯੂਥ ਜਿਹੜਾ ਥੋੜ੍ਹਾ ਜਿਹਾ ਨਸ਼ੇ ਦੀ ਜਿਹੜੇ ਆ ਛੇਵੇਂ ਦਰਿਆ ਦੇ ਵਿੱਚ ਜਿਹੜਾ ਖਤਮ ਹੁੰਦਾ ਜਾ ਰਿਹਾ ਵਾ, ਉਹਨੂੰ ਬਹੁਤ ਜ਼ਿਆਦਾ ਜਿਹੜਾ ਵਾ ਉਹਨੂੰ ਜਿਹੜਾ ਵਾ ਆਪਣਾ ਸਿੱਧੀ ਜਿਹੜੀ ਆ ਸੇਧ ਮਿਲੂਗੀ ਔਰ ਜਿਹੜਾ ਨਸ਼ੇ ਨੂੰ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਉਹ ਠੱਲ੍ਹ ਪਊਗੀ। ਉਹ ਕਿ ਪਿਛਲੇ ਸਮੇਂ ਦੇ ਵਿੱਚ ਕੁਝ ਅਫਵਾਹਾਂ ਜਿਹੜੀਆਂ ਪਿੰਡ ਲੈਵਲ ਤੇ ਜਿਹੜੀਆਂ ਸਾਡੇ ਵਿਰੋਧੀ ਬੰਦਿਆਂ ਵੱਲੋਂ ਜਿਹੜੀਆਂ ਉਡਾਈਆਂ ਜਾ ਰਹੀਆਂ ਸੀ ਕਿ ਜਿਹੜਾ ਗਰਾਊਂਡ ਦਾ ਜਿਹੜਾ ਕੰਮ ਆ ਉਹਨੂੰ ਬੰਦ ਕਰ ਦਿੱਤਾ ਗਿਆ ਵਾ, ਉਹ ਫਲਾਣੇ ਨੇ ਕਰਤਾ, ਇਹ ਮਨ ਘੜਤ ਗੱਲਾਂ ਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ। ਪੰਚਾਇਤ ਨੂੰ ਜਦੋਂ ਚੁਣਿਆ ਜਾਂਦਾ ਵਾ, ਉਹ ਚੰਗੇ ਕੰਮਾਂ ਵਾਸਤੇ, ਚੰਗੀ ਸੋਚ ਵਾਸਤੇ, ਜਿਹੜੀ ਪਿੰਡ ਦੀ ਉਸਾਰੂ ਨੀਤੀ ਨੂੰ ਅੱਗੇ ਵਧਾਉਣ ਵਾਸਤੇ ਜਿਹੜੀ ਆ ਸਹਿਯੋਗ ਕਰਦੀ ਆ। ਉਹ ਕੋਈ ਕਿਸੇ ਦਾ ਕੰਮ ਰੋਕਦਾ ਨਹੀਂ ਆ। ਅਸੀਂ ਵੀ ਔਰ ਸਮੁੱਚੀ ਜਿਹੜੀ ਆ ਟੀਮ ਸਾਡੀ ਜਿਹੜੀ ਆ ਉਹ ਜਿਹੜੇ ਇਸ ਕੰਮ ਨੂੰ ਜਿਹੜਾ ਵਾ ਜਿਹੜਾ ਕੰਟੀਨਿਊ ਜਿਹੜਾ ਜਾਰੀ ਰੱਖਣ ਦੇ ਵਿੱਚ ਸਹਿਯੋਗ ਕਰ ਰਹੀ ਆ ਔਰ ਇਹ ਲਗਾਤਾਰ ਸਹਿਯੋਗ ਹੀ ਕਰਦੀ ਰਹੂਗੀ, ਕਿਉਂਕਿ ਇਹ ਕੰਮ ਕੋਈ ਮਾੜਾ ਨਹੀਂ ਆ, ਇਹ ਬਹੁਤ ਵੱਡਾ ਕੰਮ ਸੀ। ਇਹ ਘੱਟੋ ਘੱਟ 100 ਪਿੰਡ ਨੂੰ ਜਿਹੜਾ ਵਾ ਇਹ ਨਾਲ ਜੋੜਨ ਵਾਲਾ ਕੰਮ ਆ। ਇਸ ਕਰਕੇ ਇਸ ਕੰਮ ਨੂੰ ਜਿਹੜਾ ਵਾ ਬਹੁਤ ਅਸੀਂ ਇਸ ਚੀਜ਼ ਦੀ ਖੁਸ਼ੀ ਮਨਾ ਰਹੇ ਹਾਂ ਵੀ ਇਹ ਜਿਹੜੀ ਆ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਨੇ ਜਿਹੜਾ ਇਹਨੂੰ ਗਰਾਊਂਡ ਨੂੰ ਜਿਹੜਾ ਵਾ ਕੰਮ ਨੂੰ ਚਲਾਉਣ ਵਾਸਤੇ ਜਿਹੜਾ ਜਾਂ ਇਹਨੂੰ ਗਰਾਊਂਡ ਨੂੰ ਜਿਹੜਾ ਸਾਡੇ ਗਹਿਰੀ ਨੂੰ ਦੇਣ ਦਿੱਤੀ ਆ, ਇਹ ਬਹੁਤ ਜਿਹੜਾ ਵਾ ਸਾਡੇ ਵਾਸਤੇ ਮਾਣ ਵਾਲੀ ਗੱਲ ਆ ਔਰ ਉਹਨਾਂ ਦਾ ਇਹ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਵੱਲੋਂ ਜੋ ਪਿਛਲੇ ਦਿਨੀਂ ਇੱਥੇ ਨੀਂਹ ਪੱਥਰ ਰੱਖੇ ਗਏ ਸੀ, ਤੇ ਉਹ ਨੀਂਹ ਪੱਥਰ ਰੱਖਣ ਤੋਂ ਬਾਅਦ ਇਹ ਜਿਹੜਾ ਸਾਰਾ ਕੰਮ ਉਹ ਪ੍ਰੋਸੈਸ ਸਟਾਰਟ ਹੋਇਆ, ਉਹਦੇ ਵਿੱਚ ਬਾਬਾ ਨਿਹਾਲ ਦਾਸ ਜੀ ਦਾ ਜੋ ਗੇਟ ਬਣ ਰਿਹਾ ਵਾ, ਤੇ ਜੋ ਇਹ ਗਰਾਊਂਡ ਦਾ ਕੰਮ ਸੀ, ਇਸ ਗਰਾਊਂਡ ਦੇ ਕੰਮ ਵਿੱਚ ਪਹਿਲੋਂ ਇਹ ਛੱਪੜ ਦੀ ਪਹਿਲੋਂ ਇਹ ਖਲਾਈ ਕੀਤੀ ਗਈ ਆ। ਇਹਦੀ ਸਾਫ਼ ਸਫਾਈ ਕਰਨ ਤੋਂ ਬਾਅਦ ਅੱਜ ਜੋ ਇੱਥੇ ਮਿੱਟੀ ਪਾਉਣ ਦਾ ਕੰਮ ਆ, ਉਹ ਇੱਥੇ ਸ਼ੁਰੂ ਕਰਵਾਇਆ ਜਾ ਰਿਹਾ। ਉਹ ਜੋ ਮਿੱਟੀ ਪਾਉਣ ਦਾ ਕੰਮ ਆ, ਉਹ